ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਬਹੁਤ ਹੀ ਪਿਆਰੀਆਂ, ਬਾਟਮ ਪਲੇਨ ਦੇ ਨਾਲ, ਟੌਪ ਡਿਜੀਟਲ ਪ੍ਰਿੰਟ ਦੇ ਨਾਲ ਕੋਟਰਾਈਜ਼ ਵੈਲਵਟ ਦੀਆਂ ਕਲੈਕਸ਼ਨਾਂ ਆਉਣਗੀਆਂ। ਸ਼ਰਟ ਜਿਹੜੀ ਹੈ ਉਹ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਇਹਦਾ ਪਲੇਨ ਆਏਗਾ। ਰੰਗ ਜਿਹੜੇ ਨੇ ਇਹਨਾਂ ਵਿੱਚ ਕਾਫੀ ਹੈਗੇ ਨੇ ਤੇ ਸਾਰੇ ਰੰਗ ਜਿਹੜੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਉਹਨਾਂ ਸਾਰਿਆਂ ਦੇ ਨਾਲ ਤੁਹਾਨੂੰ ਬਾਟਮ ਪਲੇਨ ਮਿਲੇਗਾ ਤੇ ਜਿਹੜੀ ਸ਼ਰਟ ਹੈ ਡਿਜੀਟਲ ਪ੍ਰਿੰਟ ਨਾਲ ਮਿਲੇਗੀ। ਰੇਟ ਜਿਹੜਾ ਇਹਦਾ, ਇੱਕ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੇ ਪੰਜ ਸੌ ਹੈ, ਦੋ ਸੂਟ ਬਾਈ ਕਰਦੇ ਹੋ ਤੇ ਨੌਂ ਸੌ ਹੈ ਤੇ ਜੇਕਰ ਤਿੰਨ ਸੂਟ ਬਾਈ ਕਰਦੇ ਹੋ ਤਾਂ ਬਾਰਾਂ ਸੌ ਅੱਸੀ ਰੁਪਿਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਪਿਆਰਾ ਵੈਲਵਟ ਦਾ ਕਲੈਕਸ਼ਨ ਹੈ, ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ। ਤੇ ਜਿਹੜਾ ਸ਼ਰਟ ਦਾ ਫੈਬਰਿਕ ਤਾਂ ਦੋ ਮੀਟਰ ਹੈ ਵੱਡੇ ਪਰ ਦਾ, ਬਾਟਮ ਦਾ ਫੈਬਰਿਕ ਵੀ ਜਿਹੜਾ ਦੋ ਮੀਟਰ ਦਾ ਵੱਡੇ ਪਰ ਦਾ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵਾਲੇ ਸੂਟਾਂ ਦੇ ਵਿੱਚ ਲਗਭਗ ਪੰਜਾਹ ਰੰਗ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਇਹ ਅਵੇਲੇਬਲ ਨੇ। ਇਹ ਅਲਰਬੀਆ ਬ੍ਰਾਂਡ ਵੱਲੋਂ ਤੁਹਾਨੂੰ ਜਿਹੜੀਆਂ ਕਲੈਕਸ਼ਨ ਆਉਣਗੀਆਂ ਤੇ ਇਹ ਕਲੈਕਸ਼ਨਾਂ ਹਮੇਸ਼ਾ ਹੀ ਬਹੁਤ ਹੀ ਜ਼ਿਆਦਾ ਵਧੀਆ ਤੇ ਸੁਪੀਰੀਅਰ ਕੁਆਲਿਟੀ ਦੀਆਂ ਹੁੰਦੀਆਂ ਨੇ ਤੇ ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਜਿਹੜਾ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਡਿਲੀਵਰੀ ਜਿਹੜੀ ਹੈਗੀ ਉਹ ਫ੍ਰੀ ਆ, ਸ਼ਿਪਿੰਗ ਚਾਰਜਸ ਜਿਹੜਾ ਕੋਈ ਐਕਸਟਰਾ ਨਹੀਂ ਲੱਗਣਗੇ, ਤੁਹਾਡੇ ਘਰ ਤੱਕ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਪਹੁੰਚਣਗੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ, ਅਗਰ ਕਿਸੇ ਸੂਟ ਦੀ ਇਹਨਾਂ ਦੇ ਵਿੱਚੋਂ ਕੁਐਰੀ ਕਰਨੀ ਹੈ। ਸਕਰੀਨਸ਼ਾਟ ਤੋਂ ਬਿਨਾਂ ਜਿਹੜਾ ਹੈ ਕਿ ਕਲੈਕਸ਼ਨਾਂ ਦੇ ਬਾਰੇ ਵਿੱਚ ਪਤਾ ਨਹੀਂ ਚੱਲਦਾ, ਇਸ ਲਈ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਸਕਰੀਨਸ਼ਾਟ ਜਿਹੜਾ ਜ਼ਰੂਰ ਸੈਂਡ ਕਰ ਦਿਆ ਕਰੋ। ਇਹਦੇ ਵਿੱਚ ਤੁਹਾਨੂੰ ਜਿਹੜਾ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਮਿਲਣਗੀਆਂ, ਬਾਟਮ ਪਲੇਨ ਮਿਲੇਗਾ, ਟੌਪ ਜਿਹੜਾ ਹੈ ਉਹ ਡਿਜੀਟਲ ਪ੍ਰਿੰਟ ਨਾਲ ਤੁਹਾਨੂੰ ਮਿਲੇਗਾ ਤੇ ਪ੍ਰਿੰਟ ਜਿਹੜੇ ਨੇ ਹਰ ਤਰ੍ਹਾਂ ਦੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਐਡ ਕੀਤੇ ਗਏ ਨੇ। ਸਿੰਪਲ ਸੋਬਰ ਦੀਆਂ ਕਲੈਕਸ਼ਨਾਂ ਨੇ, ਰੇਟ ਵੀ ਬੜਾ ਅਫੋਰਡੇਬਲ ਹੈ ਤੇ ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ ਕਲੈਕਸ਼ਨਾਂ ਨੇ, ਡਿਜ਼ਾਈਨ ਪੈਟਰਨ ਬੜੇ ਸੋਹਣੇ ਤੇ ਵਧੀਆ ਆਏ ਨੇ। ਮੋਡਾਲ ਲਾਈਨਨ ਸੈਟਨ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਹੈ, ਸੈਟਿਨ ਬਾਟਮ ਹੈ ਲਾਈਨਨ ਦਾ। ਰੇਟ ਜਿਹੜਾ ਵਾ ਛੇ ਸੌ ਰੁਪਏ ਇੱਕ ਸੂਟ ਦਾ, ਨੌ ਸੌ ਸੱਠ ਰੁਪਏ ਦੋ ਸੂਟ ਦਾ ਤੇ ਡਿਜੀਟਲ ਸਲੱਬ ਪ੍ਰਿੰਟਡ ਮਾਡਲ ਦਾ ਜਿਹੜਾ ਮੋਡਾਲ ਦਾ ਦੁਪੱਟਾ ਮਿਲੇਗਾ ਢਾਈ ਮੀਟਰ ਦਾ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ। ਇਹ ਵੀ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਇਹਨਾਂ ਨਾਲ ਦੁਪੱਟਾ ਆਏਗਾ ਪਸ਼ਮੀਨਾ ਦਾ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ ਤੇ ਜਿਹੜੇ ਰੰਗ ਨੇ ਉਹ ਸਾਰੇ ਹੀ ਇੱਕ ਤੋਂ ਇੱਕ ਨੇ। ਅਗਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੁਹਾਨੂੰ ਛੇ ਸੌ ਸੱਠ ਰੁਪਏ ਦਾ ਪਏਗਾ ਤੇ ਜੇਕਰ ਤੁਸੀਂ ਇਹ ਦੋ ਸੂਟ ਬਾਈ ਕਰਦੇ ਹੋ ਤਾਂ ਬਾਰਾਂ ਸੌ ਤੀਹ ਰੁਪਿਆਂ ਦੇ ਵਿੱਚ ਪਏਗਾ। ਜਿਹੜੇ ਰੰਗ ਇਹਦੇ ਵਿੱਚ ਲਗਭਗ ਦਸ ਬਾਰਾਂ ਨੇ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ ਇਹ ਪੰਜ ਸੌ ਰੁਪਏ ਜਿਹੜੇ ਮੈਂ ਪਹਿਲਾਂ ਦੱਸੀਆਂ, ਉਹ ਥੋੜ੍ਹੀਆਂ ਕਲੈਕਸ਼ਨਾਂ ਜਿਹੜੀਆਂ ਨੇ ਮਿਕਸ ਮੈਚ ਹੋ ਗਈਆਂ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.